ਲੁਧਿਆਣਾ ਦੇ ਸੀਖੇਵਾਲ ਸਰਕਾਰੀ ਸਕੂਲ ਦੇ ਵਿੱਚ ਪੜਨ ਵਾਲਾ ਇੱਕ ਨੌਜਵਾਨ ਜਦ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਘਰ ਜਾ ਰਿਹਾ ਸੀ ਤਾਂ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੀ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਉਧਰ ਪੀੜਤ ਨੌਜਵਾਨ ਨੇ ਦੱਸਿਆ ਕਿ ਜੇ ਸਕੂਲ ਦੇ ਵਿੱਚ ਉਹ ਦਸਵੀਂ ਦੇ ਵਿੱਚ ਪੜ੍ਹਦਾ ਹੈ, ਉਸਦੇ ਟੀਚਰਸ ਨੇ ਉਸਦੇ ਪਿਤਾ ਨੂੰ ਫੋਨ ਕਰਕੇ ਗੱਲ ਆਖੀ ਸੀ ਕਿ ਬਾਹਰ ਲੜਾਈ ਝਗੜਾ ਹੋਣ ਦਾ ਡਰ ਹੈ ਤੇ ਤੁਸੀਂ ਆਪਣੇ ਬੇਟੇ ਨੂੰ ਘਰ ਲੈ ਜਾਓ। ਜਦ ਉਹ ਪਿਤਾ ਦੇ ਨਾਲ ਘਰ ਜਾ ਰਿਹਾ ਸੀ ਤਾਂ ਵੀਹ ਤੋਂ ਪੱਚੀ ਮੁੰਡਿਆਂ ਦੇ ਵੱਲੋਂ ਉਸ ਨੂੰ ਰਸਤੇ ਦੇ ਵਿੱਚੋਂ ਚੁੱਕ ਲਿਆ ਜਾਂਦਾ ਹੈ, ਕੁਝ ਦੂਰੀ ਤੇ ਲਿਜਾ ਕੇ ਉਸ ਦੀ ਕੁੱਟਮਾਰ ਕੀਤੀ ਗਈ ਹੈ। ਪੀੜਤ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਵੀ ਇਹਨਾਂ ਮੁੰਡਿਆਂ ਦੇ ਵੱਲੋਂ ਹੀ ਉਸ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਕਿ ਸਕੂਲ ਦੇ ਮੁੰਡਿਆਂ ਨੇ ਉਸ ਨੂੰ ਛੁਡਵਾਇਆ ਸੀ, ਜਿਸ ਤੋਂ ਬਾਅਦ ਇਸ ਦੀ ਫੋਟੋ ਖਿੱਚ ਲਈ ਗਈ ਸੀ ਤੇ ਦੂਸਰੇ ਦਿਨ ਆ ਕੇ ਇਸ ਦੀ ਮੁੜ ਤੋਂ ਕੁੱਟਮਾਰ ਕਰ ਦਿੱਤੀ ਗਈ ਹੈ। ਪਿਤਾ ਨੇ ਕਿਹਾ ਕਿ ਉਸ ਦੇ ਸਾਹਮਣੇ ਹੀ ਸ਼ਰੇਆਮ ਗੁੰਡਾਗਰਦੀ ਹੋਈ ਹੈ, ਉਹਨਾਂ ਇਨਸਾਫ ਦੀ ਮੰਗ ਕੀਤੀ ਹੈ। ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਵਿੱਚ ਲਿਖਿਆ ਗਿਆ ਹੈ ਗੈਂਗਸਟਰ ਆਫ ਬੈਂਕ ਕਲੋਨੀ। ਤਾਂ ਪੀੜਤ ਪਰਿਵਾਰ ਨੇ ਇਸ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਹੈ।
ਕੀ ਨਾਮ ਆ ਜੀ?
ਮੇਰਾ ਨਾਮ ਗੌਤਮ ਸ਼ਰਮਾ।
ਕੀ ਹੋਇਆ ਜੀ ਅੰਕਲ, ਤੁਸੀਂ ਬੇਟੇ ਨੂੰ ਸਕੂਲ ਲੈਣ ਗਏ ਸੀ?
ਮੈਂ ਸਕੂਲੋਂ ਲੈਣ ਗਿਆ ਸੀਗਾ, ਮੈਡਮ ਦਾ ਫੋਨ ਆਇਆ ਸੀਗਾ।
ਫੋਨ ਆਇਆ ਸੀ ਸਕੂਲੋਂ?
ਹਾਂਜੀ, ਫੋਨ ਆਇਆ ਸੀਗਾ, ਇਹ ਕਹਿੰਦੇ ਲੜਾਈ ਬਾਹਰ ਹੋਣ ਦੇ ਚਾਂਸ ਹੈ, ਇਹਨੂੰ ਲੈ ਜਾਓ। ਮੈਂ ਇਹਨੂੰ ਲੈ ਕੇ ਆ ਰਿਹਾ, ਮੈਨੂੰ ਢਿੱਲੋਂ ਗਰਾਊਂਡ ਦੇ ਦਫ਼ਤਰ ਠੇਕੇ ਦੇ ਕੋਲ ਘੇਰ ਲਿਆ, ਘੇਰ ਕੇ ਇਹਨੂੰ ਲੈ ਗਏ।
ਅੱਛਾ ਜੀ।
ਪਹਿਲਾਂ ਉੱਥੇ ਕੁੱਟਿਆ ਇਹਨੂੰ, ਫਿਰ ਮੇਰੇ ਕੋਲੋਂ ਲੈ ਗਏ।
ਅੱਛਾ, ਤੁਸੀਂ ਨਾਲ ਹੀ ਸੀ ਜਦੋਂ ਲੈ ਕੇ ਗਏ ਨੇ?
ਮੈਂ ਨਾਲ ਹੀ ਸੀਗਾ, ਮੇਰੀ ਐਕਟਿਵਾ 'ਤੇ ਬੈਠਾ ਸੀ ਪਿੱਛੇ।
ਕਿਤੇ ਐਕਟਿਵਾ ਤੇ ਸੀ? ਕਿੰਨੇ ਕੁ ਮੁੰਡੇ ਆਏ ਸੀ?
ਹੈਗੇ ਹੀ ਵੀ ਪੰਦਰਾਂ ਵੀਹ ਬੰਦੇ ਹੈਗੇ ਸੀਗੇ।
ਅੱਛਾ ਜੀ, ਮੁੰਡੇ ਸੀਗੇ, ਧੱਕੇ ਨਾਲ ਲੈ ਕੇ ਚਲੇ ਗਏ?
ਹਾਂਜੀ ਹਾਂਜੀ ਹਾਂਜੀ।
ਫਿਰ ਕੁੱਟਿਆ ਤੁਹਾਡੇ ਮੁੰਡੇ ਨੂੰ?
ਪਹਿਲਾਂ ਉੱਥੇ ਕੁੱਟਿਆ ਗਰਾਊਂਡ 'ਤੇ, ਫਿਰ ਉੱਥੋਂ ਬਿਠਾ ਕੇ ਮੋਟਰਸਾਈਕਲ 'ਤੇ ਲੈ ਗਏ ਇਹਨੂੰ।
ਹਾਂ। ਅੱਛਾ ਜੀ। ਅੱਛਾ ਜੀ।
ਮੈਂ ਬਥੇਰਾ ਰੋਕਿਆ, ਮੈਂ ਰੁਕੇ ਨਹੀਂ, ਉਹ ਲੈ ਗਏ।
ਆਲੇ ਦੁਆਲੇ ਬੰਦੇ ਵੀ, ਲੋਕ ਵੀ ਲੰਘਦੇ, ਕਿਸੇ ਨੇ ਨਹੀਂ ਹੱਥ ਰੋਕਿਆ?
ਲੋਕੀ ਲੰਘਦੇ ਨਾ, ਕਿਸੇ ਨੇ ਨਹੀਂ ਰੋਕਿਆ।
ਉਸ ਤੋਂ ਬਾਅਦ ਕਿੱਥੇ ਆ ਗਏ ਫਿਰ?
ਪਤਾ ਨਹੀਂ ਮੈਨੂੰ ਕਾਕੋਵਾਲ ਕਹਿੰਦੇ ਲੈ ਗਏ। ਮੈਨੂੰ ਮੁੰਡੇ ਦਾ ਫੋਨ ਆਇਆ ਸੀ, ਕਹਿੰਦੇ ਕਾਕੋਵਾਲ ਪਿੰਡ ਵਾਲੇ ਲੈ ਗਏ ਕੁੱਟਣ ਨੂੰ।
ਅੱਛਾ, ਉੱਥੇ ਫੇਰ ਕੁੱਟਿਆ ਜਾ ਕੇ?
ਹਾਂਜੀ, ਉੱਥੇ ਕੁੱਟਿਆ, ਉੱਥੇ ਇਹ- ਇਹਦੀ ਵੀਡੀਓ ਵੀ ਬਣਾਈ ਹੈ ਕੁੱਟਣ ਦੀ।
ਅੱਛਾ ਜੀ।
ਹਾਂਜੀ
ਹੁਣ ਵੀਡੀਓ ਵੀ ਵਾਇਰਲ ਕਰਨ ਦੀ ਧਮਕੀ ਮਿਲਦੀ।
ਹਾਂਜੀ, ਵੀਡੀਓ ਵਾਇਰਲ ਕੀਤੇ ਨੇ।
ਹੁਣ ਕੀ ਪੁਲਿਸ ਕਿਵੇਂ ਕੰਮ ਕਰ ਰਹੀ ਜੀ?
ਪੁਲਿਸ ਹੁਣ ਦੇਖੋ ਜੀ, ਅਸੀਂ ਤਾਂ ਪਰਚਾ ਰਖਾਤਾ, ਰਿਪੋਰਟ ਰਖਾਤੀ ਹੈ, ਹੁਣ ਦੇਖਦੇ ਹਾਂ ਹੁਣ ਕੀ ਕਰਦੇ ਆ ਜੀ ਉਹ।
ਹੂੰ। ਠੀਕ ਹੈ ਜੀ। ਸੱਟਾਂ ਕਾਫੀ ਲੱਗੀਆਂ ਨੇ?
ਸਾਡੇ ਤਾਂ ਸੱਟਾਂ ਲੱਗੀਆਂ।
ਤੁਹਾਡੀਆਂ ਵੀ ਸੱਟਾਂ ਲੱਗੀਆਂ ਜੀ?
ਨਹੀਂ, ਮੇਰੇ ਨਹੀਂ ਲੱਗੀਆਂ ਜੀ।
ਅੱਛਾ, ਬੱਚੇ ਤੇ ਕਾਫੀ ਸੱਟਾਂ ਲੱਗੀਆਂ।
ਹਾਂਜੀ, ਬੱਚੇ ਦੇ ਲੱਗੇ ਆ।
ਕੀ ਪ੍ਰਸ਼ਾਸਨ ਕੋਲੋਂ ਕੀ ਅਪੀਲ ਕਰਦੇ ਹੋ? ਸਕੂਲ ਜਾਂਦੇ ਬੱਚੇ ਹੀ ਇੱਦਾਂ ਸ਼ਿਕਾਰ ਹੋਣ ਲੱਗ ਗਏ ਜੀ।
ਅਸੀਂ ਤਾਂ ਅਸੀਂ ਤਾਂ ਇਹੀ ਤਾਂ ਗੱਲ ਹੈ ਜੀ, ਜੇ ਬੱਚੇ ਦੇ ਸਾਰੇ ਸੇਫ ਨਹੀਂ ਆ ਤੇ ਸਕੂਲ ਭੇਜਣ ਦਾ ਸਾਨੂੰ ਕੀ ਫਾਇਦਾ ਜੀ, ਜੇ ਰਸਤੇ 'ਚ ਇੱਦਾਂ ਕੁੱਟੂਗੇ ਜੀ।
ਹੂੰ। ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਜੀ।
ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸਾਡਾ ਬੱਚਾ, ਜੇ ਕੁਛ ਹੋ ਜਾਂਦਾ ਤੇ ਅਸੀਂ ਕਿਹਨੂੰ ਕਹਿੰਦੇ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ?
ਓਮ ਸ਼ਰਮਾ, ਟੈਂਥ, ਸੇਖੇਵਾਲ।
ਕਿਹੜੇ ਸਕੂਲ 'ਚ ਪੜ੍ਹਦੇ? ਕੀ ਹੋਇਆ ਕੀ ਅੱਜ ਜੇ ਤੁਸੀਂ ਆਏ ਹੋ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਲੜਾਈ ਹੋਈ ਕੀ?
ਹਾਂਜੀ, ਛੁੱਟੀ ਹੋਣ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਜਾ ਰਿਹਾ ਸੀ ਘਰੇ।
ਹੂੰ।
ਮੈਡਮ ਨੇ ਫੋਨ ਕੀਤਾ ਸੀ ਕਿ ਲੜਾਈ ਦੇ ਹੈਗੇ ਚਾਂਸ ਚੂੰਸ, ਮੁੰਡੇ ਆਏ ਬਾਹਰ, ਮੁੰਡੇ ਘੁੰਮਦੇ ਸੀਗੇ।
ਹੂੰ।
ਮੈਡਮ ਨੇ ਫੋਨ ਕੀਤਾ ਸੀ ਪਾਪਾ ਨੂੰ, ਫਿਰ ਪਾਪਾ ਆਏ ਮੈਨੂੰ ਲੈਣ। ਸ਼ਿਵਪੁਰੀ ਪਾਰ ਕੀਤਾ, ਉੱਥੇ ਗਰਾਊਂਡ ਹੈਗਾ, ਗਰਾਊਂਡ ਦੇ ਮੂਹਰੇ ਮੈਨੂੰ ਲੈ ਗਏ ਚੱਕ ਕੇ।
ਹੂੰ। ਅੱਛਾ, ਤੈਨੂੰ ਫਾਦਰ ਸਾਹਿਬ ਦੇ ਨਾਲ ਜਾਂਦੇ ਨੂੰ ਚੱਕ ਕੇ ਲੈ ਗਏ ਸੀ?
ਹਾਂਜੀ।
ਅੱਛਾ, ਕਿੰਨੇ ਜਾਣੇ ਸੀਗੇ ਉਹ?
ਵੀਹ ਪੱਚੀ ਜਾਣੇ ਸੀਗੇ ਜੀ।
ਅੱਛਾ, ਕੁੱਟਿਆ ਫਿਰ?
ਹਾਂਜੀ।
ਕੀ ਕੀ ਰੰਜਿਸ਼ ਕੀ ਹੈਗੀ ਹੈ? ਸਕੂਲ 'ਚ ਹੀ ਪੜ੍ਹਨ ਵਾਲੇ ਬੱਚੇ ਨੇ ਜਾਂ ਕੋਈ ਹੋਰ ਬਾਹਰੋਂ ਸੀ?
ਸਕੂ ਸਕੂਲ 'ਚ ਪੜ੍ਹਨ ਵਾਲੇ ਬੱਚੇ ਨਹੀਂ ਬੁਲਾਏ ਸੀ।
ਅੱਛਾ ਜੀ।
ਹਾਂਜੀ।
ਕੀ ਲੜਾਈ ਕੀ ਹੋਈ ਤੁਹਾਡੀ ਜਿਹੜਾ ਇੱਦਾਂ ਇੰਨੀ ਗੱਲ ਪਹੁੰਚ ਗਈ?
ਲੜਾਈ ਕੁਛ ਨਹੀਂ, ਮੁੰਡੇ ਨੂੰ ਬਸ ਪੁੱਛਿਆ, ਉਹ ਕਹਿੰਦਾ ਤੂੰ ਮੈਨੂੰ ਕੁੱਟਣਾ ਆ, ਸਾਡੀ ਕਲਾਸ ਦਾ ਹੀ ਮੁੰਡਾ, ਕਹਿੰਦਾ ਤੂੰ ਮੈਨੂੰ ਕੁੱਟਣਾ, ਕਹਿੰਦਾ ਨਹੀਂ ਨਹੀਂ, ਮੈਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ।
ਹੂੰ।
ਉਹ ਕਹਿੰਦੇ ਨਹੀਂ, ਤੂੰ ਕਹਿੰਦਾ ਇੱਦਾਂ ਕੁੱਟਣਾ, ਇੱਦਾਂ ਕਰਨਾ, ਉੱਦਾਂ। ਕਹਿੰਦੇ ਕੋਈ ਨਾ ਛੁੱਟੀ, ਕਹਿੰਦੇ ਜੇ ਮੈਡਮ ਨੇ ਦੱਸਿਆ ਮੁੰਡੇ ਬੁਲਾ ਲਾਂਗੇ।
ਉਹਨੇ ਫਿਰ ਸ਼ਾਮ ਮੁੰਡੇ ਬੁਲਾਏ ਸੀਗੇ। ਸ਼ਨੀਵਾਰ ਲੜਾਈ ਹੋਈ, ਸ਼ਨੀਵਾਰ ਪਈਆਂ ਸੀ ਦੋ ਦਿਨ ਮੁੰਡਿਆਂ ਦੇ।
ਸ਼ਨੀਵਾਰ ਕਿਹਦੇ ਨਾਲ ਲੜਾਈ ਹੋਈ?
ਸ਼ਨੀਵਾਰ ਆਹੀ ਮੁੰਡਿਆਂ ਨਾਲ ਹੋਈ ਸੀਗੀ।
ਤੁਹਾਡੀ ਤੇਰੀ ਹੋਈ ਸੀ ਕਿਸੇ ਹੋਰ?
ਨਹੀਂ, ਆਹ ਮੇਰੇ ਨਾਲ ਸੀਗੇ ਮੁੰਡੇ, ਉਹਨਾਂ ਨਾਲ ਹੋਈ ਸੀਗੀ।
ਉਹਨਾਂ ਨੂੰ ਕੁੱਟਿਆ ਅੱਜ?
ਹਾਂਜੀ।
ਫਿਰ ਤੈਨੂੰ ਕੁੱਟਿਆ?
ਅੱਜ ਮੈਨੂੰ ਕੁੱਟਿਆ। ਮੈਂ ਆਹ ਮੁੰਡੇ ਨੂੰ ਛੁਡਾਇਆ ਸੀਗਾ, ਉਹ ਮੇਰੀ ਵੀ ਫੋਟੋ ਖਿੱਚ ਲਈ ਉਹਨਾਂ ਨੇ, ਮੈਨੂੰ ਵੀ ਕੁੱਟਿਆ ਉਹਨਾਂ ਨਾਲ।
ਹਾਂ। ਅੱਛਾ, ਹੁਣ ਵੀਡੀਓ ਵੀ ਪਾਈ ਹੈਗੀ ਕਿਤੇ ਫੇਸਬੁੱਕ ਤੇ ਜਾਂ ਕਿਤੇ?
ਵੀਡੀਓ
ਉਹਨਾਂ ਨੇ ਮੇਰੇ ਕੋਲ
ਕੋਈ ਵੀਡੀਓ ਬਣਾਈ ਹੈ ਤੁਹਾਡੀ?
ਹਾਂਜੀ ਹਾਂਜੀ ਵੀਡੀਓ ਬਣਾਈ ਹੈ ਮੇਰੀ, ਬਹੁਤ ਪੰਜ ਪੰਜ ਛੇ ਵੀਡੀਓ ਬਣਾਈਆਂ ਹੋਈਆਂ ਮੇਰੀਆਂ ਉਹਨਾਂ ਨੇ।
ਅੱਛਾ, ਹੁਣ ਕੀ ਕਹਿੰਦੇ, ਧਮਕੀ ਦਿੰਦੇ ਸੋਸ਼ਲ ਮੀਡੀਆ ਤੇ ਪਾ ਦਾਂਗੇ?
ਹਾਂਜੀ।
ਠੀਕ ਹੈ, ਕਿਹੜੇ ਥਾਣੇ ਦੀ ਕੰਪਲੇਂਟ ਲਿਖਾਈ ਤੁਸੀਂ?
ਬਸਤੀ ਲਿਖਾਈ ਹੈ ਜੀ।
ਅੱਛਾ ਜੀ, ਕੀ ਕਹਿੰਦੇ ਥਾਣੇ ਵਾਲੇ?
ਕੋਈ ਨਾ, ਪਰਚਾ ਕੀਤਾ ਉਹਨਾਂ ਨੇ, ਕਹਿੰਦੇ ਮੈਡੀਕਲ ਕਰਾ ਕੇ ਆਊ।
ਹੁਣ ਮੈਡੀਕਲ ਕਰਾਇਆ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਆ ਸਰ ਪ੍ਰ- ਪੁਲਿਸ ਪ੍ਰਸ਼ਾਸਨ ਦੇ ਕੋਲ?
ਆਹੀ ਕਿ ਹੁਣ ਫੜਨੇ ਚਾਹੀਦਾ ਉਹਨਾਂ ਨੂੰ।
ਇੱਥੇ ਇਨਸਾਫ ਮੰਗਦੇ ਜੀ।
ਇਨਸਾਫ ਮੰਗਦੇ ਆ।
ਠੀਕ।